ਫਾਟਕ ਲੱਗਾ ਖੜ੍ਹਾ ਤੇ ਗੱਡੀ ਆਉਣ ਵਾਲੀ ਏ। ਇਹ ਆਇਆ ਖਾਈ ਵਾਲਾ ਅੱਡਾ, ਆਹ ਦੇਖ ਲਓ, ਠੀਕ ਏ। ਅਗਲਾ ਦਾ ਵੀ ਇੰਨਾ ਟਾਈਮ ਤਾਂ ਲੱਗਣਾ ਇਹਨੂੰ, 20 ਮਿੰਟ ਹੋ ਗਏ ਨੇ ਸਾਨੂੰ ਇੱਥੇ ਖੜੋਤਿਆਂ ਨੂੰ। ਅਜੇ ਮੇਰੇ ਹਿਸਾਬ ਨਾਲ 20 ਮਿੰਟ ਹੋਰ ਲੱਗ ਜਾਣਗੇ, ਅੱਧਾ ਘੰਟਾ ਗਿਆ ਇੱਥੇ ਫਾਟਕਾਂ ਤੇ। ਦੇਖ ਲਓ, ਇਹ ਫਿਰੋਜ਼ਪੁਰ ਵਾਲਾ ਖਾਈ ਵਾਲੇ ਅੱਡੇ ਦਾ ਨਹੀਂ, ਉਹ ਫਾਟਕ ਆ। ਆ ਗਿਆ ਬਾਪੂ ਤੇਜਾ ਸਿੰਘ। ਤੇ ਆ ਗਿਣ ਲਓ, ਇਹ ਆਉਂਦੀ ਜਿਹੜੀ ਉਹ ਜਾਂਦੀ ਜਲਾਲਾਬਾਦ ਫਾਜ਼ਿਲਕਾ, ਉਹ ਆ ਟ੍ਰੇਨ ਆ ਗਈ। ਠੀਕ ਹੈ ਜੀ, ਆ ਗਈ ਸਵਾਰੀਆਂ ਵਾਲੇ। ਕਰ ਲਓ ਚੈੱਕ ਇਹਨੂੰ। 20, 30 ਤੇ 5, 35, 35 ਮਿੰਟ ਇਹ ਫਾਟਕ ਲੱਗਾ। ਇਹ ਲਾਉਣਾ ਪੈਂਦਾ ਇਹਨਾਂ ਨੂੰ ਭਾਈ, ਲੋਕ ਹਟਦੇ ਨਹੀਂ ਲੰਘਣੋਂ। ਦੇਖ ਲਓ, ਬਾਕੀ ਸਫ਼ਰ ਟ੍ਰੇਨ ਦਾ, ਟ੍ਰੇਨ ਦੇ ਨਾਲ ਦਾ ਨਜ਼ਾਰਾ ਕਿਧਰੇ ਆ, ਮਗਰ ਇੱਕੋ ਜਿਹਾ ਲੱਗਾ। ਹੁਣ ਉਧਰ ਨੂੰ ਖਿੱਚੀ ਗਿਆ, ਮੁੜਦੇ ਚੱਕਰ ਉਧਰੋਂ ਉਤਰ ਕੇ ਇੱਧਰ ਹੋ ਜਾਣਗੇ, ਫਿਰ ਇਹ ਇੱਧਰ ਨੂੰ ਖਿੱਚੀ ਜਾਏਗਾ। ਇਹ ਪਤਾ ਨਹੀਂ ਕੀ ਸਿਸਟਮ ਬਣਾਇਆ ਇਹਨਾਂ ਨੇ। ਇਹ ਠੀਕ ਹੈ ਜੀ, ਲਓ। ਇੱਧਰ ਚੁੱਕਣ ਵਾਲਾ ਉਹ ਸਾਹਮਣੇ ਦੇਖਦਾ ਵਾ ਉੱਤੇ ਚਬੂਤਰਾ ਜਿਹਾ, ਉੱਥੇ ਚੁੱਕੇਗਾ ਬੰਦਾ। ਅਸੀਂ ਮਿੰਟ ਕੁ ਠਹਿਰ ਕੇ ਤੁਰਾਂਗੇ। ਉਹ ਦੇਖੋ, ਆਹ ਬਿਜਲੀ ਵਾਲੀ ਲਾਈਨ, ਲਾਈਟ ਵਾਲੀ ਬਣ ਗਈ, ਆ ਗਈ ਇੱਧਰ ਵੀ ਟ੍ਰੇਨ। ਮੈਂ ਜਲਾਲਾਬਾਦ ਰੇਲਵੇ ਅਜੇ ਨਹੀਂ ਚੱਕਿਆ ਉਹਨੇ, ਹੋ ਸਕਦਾ ਜੀ ਹੋਰ ਨਾ ਮਗਰ ਆਉਂਦੀ ਹੋਵੇ। ਦੇਖੀ ਚਲੋ, ਉਧਰ ਉਹ ਸਾਹਮਣੇ, ਉਹ ਵਾਲਾ ਜਿੱਥੇ ਮੇਰੀ ਉਂਗਲ ਜਾਂਦੀ ਪਈ, ਉੱਥੇ ਆ ਉਹ ਗੇੜੇਗਾ ਇਹਨੂੰ ਭੌਣੀ ਜਿਹੀ ਨੂੰ ਉੱਤੇ, ਉਹ ਸਾਹਮਣੇ ਤਾਰਾਂ ਦੇ ਕੋਲ ਦੇਖੋ ਚੁਬਾਰਾ ਜਿਹਾ, ਇਹਨੂੰ ਗੇੜੇਗਾ। ਆਹ ਲਓ, ਆਹ ਸਵਾਰੀਆਂ ਉਤਰ ਗਈਆਂ ਇਹਦੇ ਤੋਂ। ਸਵਾਰੀਆਂ ਉਤਰ ਕੇ ਸ਼ਹਿਰ ਆਉਂਦੀਆਂ। ਪਹਿਲੋਂ ਲੋਕ ਬੜੇ ਆਉਂਦੇ ਹੁੰਦੇ ਸੀ, "ਆ ਜਾ ਟ੍ਰੇਨ ਤੇ ਚੱਲੀਏ ਫਟਾਫਟ, ਟ੍ਰੇਨ ਚੜ੍ਹ ਚੱਲੀਏ, ਡੋਡਾਂ ਵਾਲੇ ਆਉਣਾ।" ਮੇਰੇ ਨਾਨਕੇ ਨੇ ਡੋਡੀਂ, ਉਹਨਾਂ ਆਉਣਾ, ਭੱਜਿਆ ਆਉਣਾ, ਟ੍ਰੇਨ ਤੇ ਚੜ੍ਹਿਆ ਆਉਣਾ ਹੋਵੇ। ਅਜੇ ਵੀ ਮੇਰਾ ਲਗਾ ਆਉਂਦਾ ਮਾਮਾ ਇੱਕ, ਉਹ ਡੋਡਾਂ ਦਾ, ਆਹ ਖੱਟੇ ਜਿਹੇ ਪਰਨੇ ਵਾਲਾ, ਆਹ ਵੇਖੋ, ਨੀਲੀ ਪੱਗ ਵਾਲਾ, ਉਹ ਦੇਖੋ, ਆਹ ਆਉਂਦਾ ਪਿਆ ਆਰਾਮ ਨਾਲ ਟ੍ਰੇਨ ਤੇ ਚੜ੍ਹ ਕੇ। ਆਹ ਚਿੱਟੇ ਲੀੜੇ ਵਾਲਾ, ਇਹਦੀ ਰਿਸ਼ਤੇਦਾਰੀ ਵੀ ਆਪਣੇ ਪਿੰਡ, ਗੁੱਡੀ ਵਿਆਹੀ ਇਹਨਾਂ ਦੇ ਆਪਣੇ ਭਤੀਜੇ ਨਾਲ। ਠੀਕ ਹੈ ਜੀ, ਆਹ ਲੰਘ ਗਿਆ ਇੱਧਰ, ਆ ਗਿਆ, ਆਹ ਲੰਘਿਆ ਜਾਂਦਾ, ਆਹ ਚੱਕਿਆ ਗਿਆ ਜੀ, ਹੁਣ ਚੱਕਿਆ ਜੀ। ਜਾਂ ਵੇਖਿਆ ਜੇ ਮੁਲਕ ਕਿਵੇਂ ਕਰਦਾ। ਦੇਖੋ ਮੁਲਕ ਕਿਵੇਂ ਹਿੱਲਿਆ, ਹਿੱਲਿਆ ਨਾ। ਗੱਡੀਆਂ ਬੜੀਆਂ ਧਿਆਨ ਨਾਲ ਟਪਾਉਣੀਆਂ ਪੈਂਦੀਆਂ ਨੇ ਵੀ ਕੋਈ ਅਗਲੇ ਪਾਸੇ ਨਾ ਆ ਜਾਏ। ਗੱਡੀ ਤੋਂ ਤਾਂ ਯਾਰ ਲੋਕ ਡਰਦੇ ਹੀ ਨਹੀਂ ਆਵੇ। ਦੇਖੀ ਚਲੋ ਤੁਸੀਂ, ਲੋਕ ਡਰਦੇ ਹੀ ਨਹੀਂ ਗੱਡੀ ਤੋਂ। ਬਚਾ ਕੇ ਲੰਘਾਉਣਾ ਪੈਂਦਾ ਲੋਕਾਂ ਨੂੰ ਵੀ ਲੰਘ ਜਾਓ ਧਿਆਨ ਨਾਲ, ਤੁਸੀਂ ਲੰਘ ਜਾਓ, ਠਹਿਰ ਕੇ ਲੰਘ ਜਾਣੇ। ਦੇਖੋ, ਹੈਂ ਜੀ, ਆਟੋ ਕੀ ਦੂਜਾ ਤੀਜਾ ਵੀ ਸਾਰੇ। ਆਹ ਦੇਖੋ ਕੀ ਹਾਲ ਹੈ, ਠੀਕ ਹੈ ਜੀ। ਇਹ ਫਾਟਕ ਆ ਸ਼ਹਿਰ ਵਾਲਾ, ਖਾਈ ਵਾਲੇ ਅੱਡੇ ਵਾਲਾ। ਦੇਖ ਲਓ ਕਿਵੇਂ ਮੁਲਕ ਬੰਨੇ ਬੰਨੇ ਕਿੰਨਾ ਇਕੱਠਾ ਕੇ ਕਰ ਤੁਰਿਆ। ਇੱਧਰ ਉਹ ਸਾਹਮਣੇ ਸਟੇਸ਼ਨ ਦੇਖਦਾ, ਇੱਧਰ ਸਟੇਸ਼ਨ, ਉਹ ਵੇਖੋ ਸਟੇਸ਼ਨ ਹੈ, ਉਹ ਸਟੇਸ਼ਨ ਹੈ। ਆਹ ਲਈਆਂ ਪਈਆਂ ਖੜੀ ਕਦੋਂ ਦੀਆਂ। ਰੇਲਵੇ ਦਾ ਕੰਮ ਹੀ ਯਾਰ ਇਹ ਜਿਹਾ ਕੋਈ ਕਿੰਨਾ ਤਗੜਾ ਰੇਲਵੇ ਦਾ। ਦੇਖੋ ਆਹ ਸਟੇਸ਼ਨ ਆ ਲਓ। ਅਜੇ ਵੀ ਲੋਕ ਬਈ ਟਰੱਕ ਤੋਂ ਲੋਕ ਡਰਦੇ ਹੀ ਨਹੀਂ ਯਾਰ। ਅੱਗੇ ਲੋਕ ਡਰਦੇ ਹੁੰਦੇ ਵੀ ਟਰੱਕ ਆਉਂਦਾ, ਪਾਸੇ ਹਟ ਜਾਈਏ। ਹੁਣ ਨਹੀਂ ਲੋਕ ਪਾਸੇ ਹਟਦੇ ਟਰੱਕ ਤੋਂ, ਕਦੇ ਵੀ ਪਾਸੇ ਨਹੀਂ ਹਟਦੇ ਟਰੱਕ ਤੋਂ। ਇੰਨੇ ਲਾਪਰਵਾਹ ਲੋਕ ਨੇ। ਠੀਕ ਹੈ ਜੀ। ਹਾਂ, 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 ਚੱਲੇ, ਚੱਲੇ, ਚੱਲੇ। ਆਹ ਦੇਖੋ ਰੇਲਵੇ ਸਟੇਸ਼ਨ ਏਦਾਂ ਪਿਆ ਜੀ ਸ਼ਹਿਰ ਦਾ। ਆਹ ਪਲੇਟੀ ਸਭ ਤੋਂ ਚੋਰੀ ਜ਼ਿਆਦੀ ਇੱਥੇ, ਕਣਕ ਦੀ ਸਪੈਸ਼ਲ ਇੱਥੇ ਲੱਗਦੀ ਆ ਕੇ ਤੇ ਸਟੇਸ਼ਨ ਤੇ। ਆਹ ਪਲੇਟੀ ਆ ਜਿਹੜੀ ਸਪੈਸ਼ਲਾਂ ਭਰੀਂਦੀਆਂ ਨੇ ਇੱਥੇ। ਪਹਿਲੋਂ ਇੱਧਰ ਹੁੰਦੀ ਸੀ, ਇੱਧਰ ਐ ਜਗ੍ਹਾ ਤੇ। ਆਹ ਖੜੋਤਾ ਜੀ ਜਿਹੜੇ ਕੈਪਟਨ ਨੇ, ਆਹ ਕੈਪਟਨ ਨੇ ਜਿਹੜੇ ਯੂਨੀਅਨਾਂ ਤੋੜੀਆਂ ਤੇ ਵੇਖੋ ਗੱਡੀਆਂ ਕੁਆੜ ਹੋਈਆਂ ਖਲੋਤੀਆਂ ਸਾਰੀਆਂ, ਕੁਆੜ ਬਣੀਆਂ ਖੜੀਆਂ ਗੱਡੀਆਂ। ਆਹ ਦੇਖ ਲਓ, ਯੂਨੀਅਨਾਂ ਤੋੜਤੀਆਂ, ਕਿੰਨੇ ਜੀ ਇਹਨਾਂ ਦੇ ਪਲਦੇ ਹੁੰਦੇ ਸੀ। ਇਹ ਗੱਡੀਆਂ ਗੁਹਾਟੀ ਜਾਂਦੀਆਂ ਹੁੰਦੀਆਂ ਸੀ, ਆਹ ਜਿਹੜੀਆਂ ਖੜੋਤੀਆਂ ਨੇ ਗੁਹਾਟੀ ਲੈਣ ਜਾਣ ਵਾਲੀਆਂ ਹੁੰਦੀਆਂ ਸੀ। ਇਹ ਜਾਂਦੀਆਂ ਸੀ ਤੇ ਕਿੰਨਿਆਂ ਟੱਬਰਾਂ ਨੂੰ ਇਹ ਰੋਟੀਆਂ ਦਿੰਦੀਆਂ। ਦੇਖ ਲਓ, ਕੁਆੜ ਬਣ ਗਈਆਂ ਜਿਹੜੀਆਂ ਫ੍ਰੀ ਵਾਂਗੂ ਵਿਕ ਗਈਆਂ ਨੇ ਕਬਾੜੀਆਂ 'ਚ। ਆਹ ਦੇਖੋ, ਚਲੋ ਦਿਖਾਉਣਾ ਮੈਂ। ਇਹ ਯੂਨੀਅਨਾਂ ਤੋੜ ਕੇ ਤੇ ਕਿੰਨਿਆਂ ਦੀ ਰੋਜੀ ਰੋਟੀ ਬੰਦ ਕੀਤੀ ਆ। ਦੇਖ ਲਓ, ਸਾਰੀਆਂ ਕੁਆੜ ਬਣੀਆਂ ਖੜੋਤੀਆਂ ਨੇ, ਖਲੋਤੀਆਂ ਨੇ। ਸਪੈਸ਼ਲਾਂ 'ਚ ਪੂਛਣਾ ਜਾਂ ਕੋਈ ਸੀਜ਼ਨ ਗੱਲਾ ਗੁੱਲਾ ਮਾੜਾ ਮੋਟਾ ਲਾ ਲੈਂਦੀਆਂ ਨੇ। ਨਹੀਂ ਤੇ ਅੱਗੇ ਯੂਨੀਅਨ ਦੇ ਵਿੱਚ ਪੂਰਾ ਰੇਟ ਮਿਲਣਾ ਗੱਡੀਆਂ ਨੂੰ, ਟਾਇਰ ਟੱਪਾ, ਸਾਲ ਦੇ ਵਿੱਚ ਦੋ ਸੀਜ਼ਨ ਲੱਗ ਜਾਂਦੇ ਹੁੰਦੇ ਸੀ ਤੇ ਗੱਡੀ ਦਾ ਕੰਮ ਹੋ ਜਾਂਦਾ ਹੁੰਦਾ ਸੀ। ਤੇ ਆਹ ਵੇਖੋ, ਠੀਕ ਹੈ, ਸਭ ਕੁਆੜ ਬਣੀਆਂ ਹੋਈਆਂ। ਕਿ ਮੈਂ ਤੁਹਾਨੂੰ ਘੋੜਾ ਵਿਖਾਉਣਾ ਇੱਥੇ ਖਲੋਤਾ, ਉਹ ਕੁਆੜ ਐਨ ਹੋਇਆ ਪਿਆ ਘੋੜਾ। ਆਹ ਦੇਖ ਲਓ, ਆਹ ਖੜੋਤੇ, ਆਹ ਰੋਡ ਦੇ ਉੱਤੇ ਆਹ ਖੜੀਆਂ ਸਾਰੀਆਂ ਕੁਆੜ ਬਣੀਆਂ। ਆਹ ਗੋਡਾਊਨ ਹੁੰਦੀ ਸੀ ਆਹ ਜਿਹੜੀ, ਇੱਥੇ ਸਪੈਸ਼ਲ ਲੱਗਦੀ ਹੁੰਦੀ ਸੀ। ਆਹ ਦੇਖੋ ਕੁਆੜ ਬਣੀਆਂ ਖੜੀਆਂ।